ਭੁਪਿੰਦਰ ਸਿੰਘ ਜੀ ਕੋਟਭਾਈ, ਸਤਿਕਾਰਯੋਗ ਸਤਿਕਾਰਯੋਗ ਲੱਖਾ ਜੀ ਚੇਅਰਮੈਨ ਸਾਹਿਬ, ਇਕਬਾਲ ਜੀ ਚੇਅਰਮੈਨ ਸਾਹਿਬ, ਮ- ਮੈਡਮ ਪੱਟੀ ਸਾਹਿਬ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਤੇ ਅੱਜ ਇਕੱਤਰ ਮੇਰੇ ਪਰਮ ਸਤਿਕਾਰਯੋਗ ਬਜ਼ੁਰਗੋਂ, ਮਾਤਾਓਂ, ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਤੁਸੀਂ ਵੱਡੀ ਗਿਣਤੀ 'ਚ ਇੱਥੇ ਸ਼ਾਮਿਲ ਹੋਏ ਹੋ, ਆਪਦੀ ਅਹਿਮ ਹਾਜ਼ਰੀ ਲਵਾਈ ਹੈ ਤੇ ਆਪਦੀ ਹਾਜ਼ਰੀ ਨਾਲ ਇਸ ਇਕੱਠ ਦੀ ਸ਼ਾਨ ਵਧਾਈ ਹੈ। ਇੱਕ ਗੱਲ ਤਾਂ ਅੱਜ ਸਪਸ਼ਟ ਹੋ ਗਈ ਹੈ ਕਿ ਆਪਾਂ ਸਾਰੇ ਅਗਲੇ ਸੱਤ ਦਿਨਾਂ 'ਚ ਦਿਨ ਰਾਤ ਇੱਕ ਕਰਕੇ ਕਾਂਗਰਸ ਪਾਰਟੀ ਨੂੰ ਯਕੀਨਨ ਜਿਤਾਵਾਂਗੇ ਤੇ ਮੇਰੇ ਪਿਤਾ ਜੀ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਨੂੰ ਐਮਪੀ ਬਣਾ ਕੇ ਐਤਕੀ ਦਿੱਲੀ ਭੇਜਾਂਗੇ, ਕਿਉਂਕਿ ਦੋ ਹਜ਼ਾਰ ਬਾਈ ਚ ਆਪਾਂ ਦੇਖਿਆ ਸਾਰਿਆਂ ਨੇ, ਲੋਕਾਂ ਨੇ ਜਜ਼ਬਾਤੀ ਹੋ ਕੇ ਵੋਟਾਂ ਪਾਤੀਆਂ ਸੀ। ਕੁਝ ਆਮ ਆਦਮੀ ਪਾਰਟੀ ਨੇ ਵਾਅਦੇ ਅਜਿਹੇ ਕੀਤੇ ਸੀ, ਕੁਝ ਲਾਰੇ ਅਜਿਹੇ ਲਾਏ ਸੀ ਕਿ ਲੋਕਾਂ ਨੇ ਸੋਚਿਆ ਕਿ ਐਤਕੀ ਮੌਕਾ ਦੇ ਕੇ ਦੇਖੀਏ। ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੇ ਵੱਡਾ ਵਾਅਦਾ ਕੀਤਾ ਸੀ ਕਿ ਹਜ਼ਾਰ ਰੁਪਇਆ ਦੇਵਾਂਗੇ ਇੱਕ ਮਹੀਨੇ ਦਾ, ਤੁਹਾਡੇ ਤੋਂ ਫਾਰਮ ਵੀ ਭਰਾਏ ਸੀ। ਹੁਣ ਦੱਸ ਦਿਓ ਜੀ, ਦੋ ਸਾਲ ਹੋ ਗਏ, ਜੇ ਕਿਸੇ ਨੂੰ ਹਜ਼ਾਰ ਰੁਪਇਆ ਆਇਆ ਹੋਵੇ? ਆਇਆ ਜੀ ਕਿਸੇ ਨੂੰ? ਆਪਣੇ ਸਾਰਿਆਂ ਦੇ ਘਰਾਂ 'ਚ ਮਾਤਾਵਾਂ ਧੀਆਂ ਹੈਗੀਆਂ, ਤੁਸੀਂ ਦੱਸ ਦਿਓ ਜੇ ਕਿਸੇ ਦੇ ਵੀ ਘਰੇ ਆਇਆ ਹੋਵੇ ਪੈਸਾ। ਹੁਣ ਜਦੋਂ ਆਉਣਗੇ ਵੋਟਾਂ ਮੰਗਣ, ਇਹਨਾਂ ਨੂੰ ਸਿੱਧਾ ਕਹਿ ਦਿਓ ਕਿ ਪਹਿਲਾਂ ਛੱਬੀ ਹਜ਼ਾਰ ਰੁਪਏ ਲਿਆਓ, ਫਿਰ ਵੋਟਾਂ ਦੀ ਮੰਗ ਕਰਿਓ ਆ ਕੇ ਪਿੰਡਾਂ 'ਚ। ਕਿਸਾਨਾਂ ਨਾਲ ਵੱਡੇ ਵਾਅਦੇ ਕੀਤੇ ਸੀ, ਐ ਚੁਟਕੀਆਂ ਮਾਰ ਕੇ ਇਹਨਾਂ ਦੀ ਇੱਕ ਐਮਪੀ ਮੰਤਰੀ ਹੈ, ਉਹ ਕਹਿੰਦੀ ਸੀ ਕਿ ਪੰਜ ਮਿੰਟਾਂ 'ਚ ਐਮਐਸਪੀ ਦਵਾਂਗੇ। ਹੁਣ ਉਹੀ ਮੰਤਰੀ ਕੈਮਰੇ ਤੋਂ ਲੁਕੀ ਫਿਰਦੀ ਹੈ, ਕਿਉਂਕਿ ਐਮਐਸਪੀ ਤਾਂ ਕੀ ਦੇਣਾ ਸੀ, ਇਹਨਾਂ ਨੂੰ ਪਤਾ ਵੀ ਸੀਗਾ, ਉਹ ਮੰਨ ਵੀ ਗਈ ਅੱਜ ਕਿ ਉਹ ਤਾਂ ਉਹੀ ਕਹਿਤਾ ਜੀ ਵੋਟਾਂ ਤੇ ਕਾਬਜ਼ ਹੋਣ ਲਈ, ਪਤਾ ਨਹੀਂ ਸੀ ਸਾਨੂੰ ਕਿ ਕਿਵੇਂ ਸਰਕਾਰਾਂ ਚੱਲਦੀਆਂ ਨੇ। ਭਗਵੰਤ ਮਾਨ ਕਹਿੰਦਾ ਸੀ ਕਿ ਇੱਕ ਇੱਕ ਮੁਰਗੀ, ਇੱਕ ਇੱਕ ਆਂਡੇ ਦਾ ਮੁਆਵਜ਼ਾ ਦਵਾਂਗੇ, ਜੇ ਕਿਤੇ ਸਰਕਾਰ, ਜੇ ਕਿਤੇ ਫਸਲ ਨੂੰ ਨੁਕਸਾਨ ਹੋਵੇ, ਫਸਲ ਦੀ ਮਾਰ ਪੈ ਜੇ, ਪੱਚੀ ਪੱਚੀ ਹਜ਼ਾਰ ਰੁਪਇਆ ਪਹਿਲਾਂ ਭੇਜਾਂਗੇ ਖਾਤਿਆਂ 'ਚ, ਗਰਦੌਰੀਆਂ ਬਾਅਦ 'ਚ ਹੋਣਗੀਆਂ। ਆਂਡਿਆਂ ਦਾ, ਮੁਰਗੀਆਂ ਦਾ, ਗਰਦੌਰੀਆਂ ਦਾ ਤਾਂ ਪਤਾ ਨਹੀਂ, ਅੰਡੇ ਬੇਸ਼ੱਕ ਇਹ ਆਪ ਹੀ ਛੱਕ ਗਿਆ ਹੋਊ ਬੈਠਾ ਪਤੰਦਰ ਕਿਸੇ ਸ਼ਾਮ ਨੂੰ ਕਿਸੇ ਦਿਨ, ਪਰ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ, ਨਾ ਹੀ ਗਰਦੌਰੀਆਂ ਚੱਜ ਦੀ ਹੋਈਆਂ ਨੇ। ਸੋ ਕਹਿਣ ਦਾ ਮਤਲਬ ਕਿ ਕਹਿਣੀ ਤੇ ਕਰਨੀ 'ਚ ਬਹੁਤ ਫਾਸਲਾ ਹੈ। ਇਹ ਸਟੇਜ ਸਾਂਭਣ ਵਾਲੇ ਬੰਦੇ ਸੀਗੇ, ਇਹਨਾਂ ਨੂੰ ਆਪਾਂ ਸਟੇਟ ਸਾਂਭਤਾ ਤੇ ਨਤੀਜਾ ਸਾਰਿਆਂ ਦੇ ਸਾਹਮਣੇ ਹੈ। ਹੁਣ ਵੀ ਜਦੋਂ ਵੀ ਰੈਲੀ ਹੁੰਦੀ ਹੈ ਕੋਈ ਆਮ ਆਦਮੀ ਪਾਰਟੀ ਦੀ, ਪਾਣੀ ਪਾਈ ਜਾਂਦਾ, ਇਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਦਾ ਖਾਦੀ ਪੀਤੀ 'ਚ ਕੀ ਕਰ ਬੈਠਦਾ। ਸੋ ਐਤਕੀ ਜਦੋਂ ਤੁਹਾਡੇ ਪਿੰਡਾਂ 'ਚ ਆਉਣਗੇ ਵੋਟ ਮੰਗਣ, ਇਹਨਾਂ ਤੋਂ ਸਵਾਲ ਜ਼ਰੂਰ ਕਰਿਓ, ਇਹਨਾਂ ਨੂੰ ਪੁੱਛਿਓ, ਇਹਨਾਂ ਤੋਂ ਹਿਸਾਬ ਮੰਗਿਓ, ਇਹਨਾਂ ਨੇ ਜਿਹੜੇ ਲਾਰੇ ਲਾਏ ਸੀ ਉਹਨਾਂ ਦਾ ਹਿਸਾਬ ਮੰਗਿਓ ਤੇ ਇਹਨੂੰ ਦੱਸਿਓ ਕਿ ਐਤਕੀ ਪੰਜਾਬ ਦੇ ਵੋਟਰ, ਬਠਿੰਡੇ ਦੇ ਵੋਟਰ, ਪੁੱਛੋ ਦੇ ਵੋਟਰ ਇਹਨਾਂ ਦਾ ਅਸਲੀ ਚਿਹਰਾ ਪਛਾਣ ਚੁੱਕੇ ਨੇ ਤੇ ਇਹਨਾਂ ਨੂੰ ਇੱਥੋਂ ਭਜਾਇਓ। ਸਵਾਲਾਂ ਦੇ ਇਹਨਾਂ ਕੋਲੇ ਜਵਾਬ ਨਹੀਂ ਹੋਣੇ, ਯਕੀਨਨ ਭੱਜਣਗੇ ਇੱਥੋਂ। ਗੱਲ ਰਹੀ ਅਕਾਲੀ ਦਲ ਦੀ, ਬੀਜੇਪੀ ਦੀ, ਇਹਨਾਂ ਦਾ ਅੱਜ ਵੀ ਸਮਝੌਤਾ ਹੈ, ਅੱਜ ਵੀ ਅੰਦਰ ਖਾਤੇ ਇਹ ਰਲੇ ਹੋਏ ਨੇ, ਬੇਸ਼ੱਕ ਖੁੱਲ ਕੇ ਅੱਡ ਅੱਡ ਤੁਰ ਰਹੇ ਨੇ, ਅੰਦਰ ਖਾਤੇ ਇੱਕੋ ਹੀ ਨੇ।
ਤੇ ਜੇ ਅਕਾਲੀ ਦਲ ਨੂੰ ਵੋਟ ਜਾਂਦੀ ਹੈ, ਤੁਸੀਂ ਐਂ ਮੰਨੋ ਕਿ ਉਹ ਵੋਟ ਜਾਊਗੀ ਬੀਜੇਪੀ ਨੂੰ। ਤੇ ਜਿਵੇਂ ਕੋਟ ਭਾਈ ਸਾਹਿਬ ਨੇ ਸਾਨੂੰ ਦੱਸਿਆ ਕਿ ਜੇ ਕਿਤੇ ਬੀਜੇਪੀ ਨੂੰ ਵੋਟ ਜਾਂਦੀ ਹੈ, ਉਹਦਾ ਇੱਕੋ ਇੱਕ ਮਕਸਦ ਹੈ ਬੀਜੇਪੀ ਦਾ, ਇੱਕੋ ਇੱਕ ਉਹਨਾਂ ਦਾ ਮਨਸੂਬਾ ਹੈ ਕਿ ਜਦੋਂ ਸਰਕਾਰ ਬਣੂਗੀ, ਉਹਨਾਂ ਨੇ ਸੰਵਿਧਾਨ ਸੋਧ ਲਿਆ ਕੇ ਵੋਟ ਪਾਉਣ ਵਾਲਾ ਹੱਕ ਖੋਹ ਲੈਣਾ। ਜਿਹੜੇ ਸੰਵਿਧਾਨ ਦੇ ਤਹਿਤ ਸਾਨੂੰ ਅਧਿਕਾਰ ਮਿਲਦੇ ਨੇ, ਹੱਕ ਮਿਲਦੇ ਨੇ, ਉਹ ਇਹਨਾਂ ਨੇ ਖੋਹ ਲੈਣੇ ਆ। ਬੇਸ਼ੱਕ ਉਹ ਘੱਟ ਗਿਣਤੀਆਂ ਦੇ ਹੱਕ ਹੋਣ, ਬੇਸ਼ੱਕ ਪਛੜੇ ਭਾਈਚਾਰਿਆਂ ਦੇ ਹੱਕ ਹੋਣ, ਬੇਸ਼ੱਕ ਵੋਟ ਪਾਉਣ ਵਾਲਾ ਹੱਕ ਹੋਵੇ, ਬੇਸ਼ੱਕ ਮਾਨਵ ਅਧਿਕਾਰ ਹੋਣ, ਉਹ ਸਾਰੇ ਇਹਨਾਂ ਨੇ ਖੋਹ ਲੈਣੇ ਆ। ਤੇ ਦੇਸ਼ ਨੂੰ, ਦੇਸ਼ ਦੀ ਜਾਇਦਾਦ ਨੂੰ ਇਹਨਾਂ ਨੇ ਅਡਾਨੀ ਅੰਬਾਨੀਆਂ ਵਰਗਿਆਂ ਨੂੰ ਸੌਂਪ ਦੇਣਾ ਹੈ। ਦੇਸ਼ ਨੂੰ ਇਹਨਾਂ ਨੇ ਆਰਐਸਐਸ ਨੂੰ ਦੇ ਦੇਣਾ ਹੈ। ਕੋਰਟ ਕਚਹਿਰੀਆਂ ਨੂੰ ਇਹਨਾਂ ਨੇ ਬੰਦ ਕਰ ਦੇਣਾ ਹੈ। ਜਿਵੇਂ ਅੱਜ ਆਪਾਂ ਇਕੱਠੇ ਹੋਏ ਹਾਂ, ਚੋਣ ਜਲਸੇ ਬੰਦ ਹੋ ਜਾਣਗੇ, ਕੋਈ ਸੁਣਵਾਈ ਨਹੀਂ ਹੋਊਗੀ, ਆਪਦੀ ਆਵਾਜ਼ ਚੱਕਣ ਤੇ ਤਸ਼ੱਦਦ ਹੋਊਗੀ, ਤਾਨਾਸ਼ਾਹੀ ਲਾਗੂ ਕਰਨਗੇ ਇਹ ਦੇਸ਼। ਤੇ ਜੇ ਬੀਜੇਪੀ ਨੂੰ ਰੋਕਣਾ ਹੈ, ਵੋਟ ਤਾਂ ਕਾਂਗਰਸ ਨੂੰ ਪਾਉਣੀ ਪੈਣੀ ਹੈ, ਵੋਟ ਪੰਜੇ ਨੂੰ ਪਾਉਣੀ ਪੈਣੀ ਹੈ, ਕਿਉਂਕਿ ਜੇ ਕੋਈ ਇੰਡੀਆ ਪੱਧਰ ਤੇ ਇਸ ਬੀਜੇਪੀ ਪਾਰਟੀ ਨਾਲ, ਇਸ ਪਾਰਟੀ ਨਾਲ ਮੱਥਾ ਲਾ ਨਾਲ ਖੜੇ ਖੜੀਏ ਤੇ ਇੱਕ ਇੱਕ ਕੀਮਤੀ ਵੋਟ ਪੰਜੇ ਤੇ ਭੁਗਤਾ ਕੇ ਯਕੀਨਨ ਕਾਂਗਰਸ ਦੀ ਜਿੱਤ ਕਰਵਾਈਏ। ਕਿਉਂਕਿ ਅਕਾਲੀ ਦਲ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਪੰਦਰਾਂ ਸਾਲਾਂ ਦੀ, ਬੀਬਾ ਬਾਦਲ ਪੰਦਰਾਂ ਸਾਲ ਐਮਪੀ ਰਹੀ ਹੈ, ਕੁਝ ਨਹੀਂ ਕਰਿਆ ਕੀਤਾ ਉਹਨੇ ਬਠਿੰਡੇ ਲਈ। ਪੰਦਰਾਂ ਸਾਲ ਐਮਪੀ ਸੀਗੀ, ਫੰਡ ਆਉਂਦਾ ਸੀ ਐਮਪੀ ਦਾ, ਸਰਕਾਰ 'ਚ ਵੀ ਵਜ਼ੀਰ ਰਹੀ ਹੈ ਕਈ ਸਾਲਾਂ, ਫਿਰ ਵੀ ਦੱਸ ਦਿਓ ਜੇ ਉਹਨੇ ਕੋਈ ਕਾਰਖਾਨਾ ਲਵਾਤਾ ਹੋਵੇ ਇੱਥੇ ਪੁੱਛੋ ਹਲਕੇ 'ਚ, ਕੋਈ ਹਸਪਤਾਲ ਬਣਾਤਾ ਹੋਵੇ, ਕੋਈ ਸਹੂਲਤ ਦਿੱਤੀ ਹੋਵੇ, ਰੋਜ਼ਗਾਰ ਕੋਈ ਪੈਦਾ ਕੀਤਾ ਹੋਵੇ, ਨਹੀਂ। ਅਕਾਲੀ ਦਲ ਦੀ ਜੇ ਕੋਈ ਦੇਣ ਹੈ ਪੰਜਾਬ ਨੂੰ, ਉਹ ਕੇਵਲ ਤੇ ਕੇਵਲ ਨਸ਼ਿਆਂ ਦੀ ਦੇਣ ਹੈ, ਗੈਂਗਸਟਰ ਰਾਜ ਦੀ ਦੇਣ ਹੈ, ਮਾਫੀਆ ਦੀ ਦੇਣ ਹੈ। ਬੇਸ਼ੱਕ ਉਹ ਰੇਤ ਮਾਫੀਆ ਹੋਵੇ, ਕੇਬਲ ਮਾਫੀਆ ਹੋਵੇ, ਹੋਟਲ ਮਾਫੀਆ ਹੋਵੇ, ਬੱਸਾਂ ਦਾ ਮਾਫੀਆ ਹੋਵੇ, ਸ਼ਰਾਬ ਮਾਫੀਆ ਹੋਵੇ, ਇਹ ਸਾਰਾ ਕੁਝ ਚੱਲਿਆ ਬਾਦਲ ਪਿੰਡੋਂ। ਤੇ ਇਹ ਸਾਰੀ ਚੀਜ਼ਾਂ ਦਾ ਹਿਸਾਬ ਲੈਣ ਦੀ ਲੋੜ ਹੈ। ਸਭ ਤੋਂ ਵੱਡੀ ਗੱਲ, ਜਿਹੜੀ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹ ਵੀ ਅਕਾਲੀ ਦਲ ਵੇਲੇ ਹੋਈ ਹੈ। ਤੇ ਹਰਸਿਮਰਤ ਬਾਦਲ ਦਾ ਆਪ ਦਾ ਬਿਆਨ ਹੈ, ਉਹਨੇ ਕਿਹਾ ਕਿ ਮੈਂ ਅਰਦਾਸ ਕਰਦੀ ਹਾਂ ਕਿ ਜਿਹੜੀ ਪਾਰਟੀ ਨੇ ਬੇਅਦਬੀ ਕਰਵਾਈ ਹੈ, ਉਸ ਪਾਰਟੀ ਦਾ ਕੱਖ ਨਾ ਰਹੇ। ਹੁਣ ਤੁਸੀਂ ਸਾਰੇ ਸੂਝਵਾਨ ਹੋ, ਅਖਬਾਰ ਪੜ੍ਹਦੇ ਹੋ, ਸੋਸ਼ਲ ਮੀਡੀਆ ਨਾਲ ਜੁੜੇ ਹੋ, ਤੁਹਾਨੂੰ ਪਤਾ ਹੈ ਕਿ ਅੱਜ ਦੀ ਘੜੀ ਅਕਾਲੀ ਦਲ ਦੀ ਕੇਵਲ ਤਿੰਨ ਸੀਟਾਂ ਰਹਿ ਗਈਆਂ ਵਿਧਾਨ ਸਭਾ 'ਚ। ਕੇਂਦਰ ਸਰਕਾਰ 'ਚ ਵਜ਼ਾਰਤ ਸੀਗੀ, ਉਹ ਵੀ ਛੱਡਣੀ ਪੈਗੀ, ਕਿਉਂਕਿ ਇਹਨਾਂ ਨੂੰ ਪਤਾ ਸੀ ਛਿੱਤਰ ਪੈਣਗੇ ਜੇ ਕਿਤੇ ਬੀਜੇਪੀ ਦੇ ਗੱਠਜੋੜ ਹੁੰਦੇ ਹੁੰਦੇ ਪਿੰਡਾਂ 'ਚ ਜਾਂਦੇ। ਦੋ ਐਮਪੀ ਸੀਗੇ, ਉਹ ਵੀ ਤੁਸੀਂ ਖੋਹ ਲਓਗੇ ਐਤਕੀ। ਸੁਖਬੀਰ ਤਾਂ ਡਰ ਦੇ ਮਾਰੇ ਲੜਦਾ ਹੀ ਨਹੀਂ, ਉਹਨੂੰ ਪਤਾ ਹੈ ਹਾਰੂਗਾ। ਰਹਿ ਗਈ ਹਰਸਿਮਰਤ। ਤਿੰਨ ਬਾਦਲ ਪਹਿਲਾਂ ਹੀ ਲੋਕਾਂ ਨੇ ਹਰਾਤੇ ਨੇ। ਸੁਖਬੀਰ ਬਾਦਲ ਹਰਾਤਾ ਦੋ ਹਜ਼ਾਰ ਬਾਈ ਚ, ਮਨਪ੍ਰੀਤ ਬਾਦਲ ਹਰਾਤਾ ਦੋ ਹਜ਼ਾਰ ਬਾਈ ਚ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਹਰਾਤੇ ਦੋ ਹਜ਼ਾਰ ਬਾਈ ਚ, ਇੱਕੋ ਬਾਦਲ ਰਹਿ ਗਿਆ। ਉਹਦਾ ਵੀ ਬਿਸਤਰਾ ਗੋਲ ਕਰਦੀ ਹੈ ਐਤਕੀ, ਕਿਉਂਕਿ ਪੰਦਰਾਂ ਸਾਲਾਂ ਉਹ ਤੁਹਾਡੇ ਕੰਮ ਨਹੀਂ ਆ ਸਕੀ। ਸੋ ਹੁਣ ਜਦੋਂ ਆਊਗੀ, ਸਵਾਲ ਕਰਿਓ, ਉਹਨੂੰ ਵੀ ਘੇਰਿਓ, ਉਹਨੂੰ ਵੀ ਭਜਾਓ ਇੱਥੋਂ, ਕਿਉਂਕਿ ਉਹ ਵੀ ਤੁਹਾਡੀ ਵੋਟ ਦੀ ਹੱਕਦਾਰ ਨਹੀਂ।
ਅੱਜ ਤੁਹਾਨੂੰ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਦਿੱਤਾ ਹੈ, ਮਨੋਰਥ ਪੱਤਰ ਹੈ, ਇਹਦੇ 'ਚ ਹਰੇਕ ਵਰਗ ਲਈ ਅਹਿਮ ਫੈਸਲੇ ਨੇ। ਕਿਸਾਨੀ ਲਈ ਵੱਡਾ ਫੈਸਲਾ ਹੈ ਕਿ ਜੀ ਐਮਐਸਪੀ ਨੂੰ ਕਾਨੂੰਨੀ ਦਰਜਾ ਦੇਵਾਂਗੇ ਤਾਂ ਕਿ ਕਿਸਾਨ ਵੀਰਾਂ ਨੂੰ ਸਹੀ ਕੀਮਤ ਮਿਲੇ ਫਸਲਾਂ ਦੀ। ਜਿਹੜੇ ਕੋਈ ਖੇਤੀਬਾੜੀ ਸੰਦ ਨੇ, ਉਹਨਾਂ ਨੂੰ ਜੀਐਸਟੀ ਮੁਕਤ ਕੀਤਾ ਜਾਊਗਾ। ਕਹਿਣ ਦਾ ਮਤਲਬ ਕਿ ਜੇ ਅੱਜ ਦੀ ਘੜੀ ਕੋਈ ਸੰਦ ਇੱਕ ਲੱਖ ਰੁਪਏ ਦਾ ਪੈਂਦਾ ਹੈ, ਜਦੋਂ ਸਰਕਾਰ ਬਣੂਗੀ ਜੀਐਸਟੀ ਆਪਾਂ ਹਟਾਵਾਂਗੇ, ਉਹੀ ਖੇਤੀਬਾੜੀ ਸੰਦ ਤੁਹਾਨੂੰ ਪੈਂਹਠ ਹਜ਼ਾਰ ਸੱਤਰ ਹਜ਼ਾਰ ਦਾ ਪਊਗਾ। ਨਰੇਗਾ ਪ੍ਰਤੀ ਵੱਡਾ ਫੈਸਲਾ ਹੈ ਕਿ ਜਿਹੜੇ ਸਾਡੇ ਨਰੇਗਾ ਦੇ ਕਾਮੀ ਨੇ, ਦਿਹਾੜੀ ਕਰਦੇ ਨੇ ਨਰੇਗਾ ਦੇ ਤਹਿਤ, ਉਹ ਦਿਹਾੜੀ ਚਾਰ ਸੌ ਰੁਪਏ ਤੱਕ ਲੈ ਕੇ ਜਾਵਾਂਗੇ ਜਦੋਂ ਸਰਕਾਰ ਬਣਦੀ ਹੈ। ਨਰੇਗਾ ਸ਼ੁਰੂ ਵੀ ਕਾਂਗਰਸ ਪਾਰਟੀ ਨੇ ਕੀਤਾ ਸੀ, ਇਹਦੇ 'ਚ ਵਾਧਾ ਵੀ ਕਾਂਗਰਸ ਪਾਰਟੀ ਹੀ ਕਰੂਗੀ। ਗਰੀਬ ਪਰਿਵਾਰਾਂ ਲਈ ਵੱਡਾ ਫੈਸਲਾ ਹੈ ਕਿ ਜਿਹੜੀ ਮੁੱਖ ਮਹਿਲਾ ਨੇ ਗਰੀਬ ਪਰਿਵਾਰ ਦੀ, ਜਿਹੜੀ ਬਜ਼ੁਰਗ ਮਹਿਲਾ ਨੇ, ਉਹਨਾਂ ਦੇ ਖਾਤੇ 'ਚ ਸਿੱਧਾ ਇੱਕ ਲੱਖ ਰੁਪਇਆ ਸਰਕਾਰ ਭੇਜਿਆ ਕਰੂਗੀ। ਇਹ ਤਾਂ ਤੁਹਾਡੀ ਮਰਜ਼ੀ ਹੈ, ਕਿਤੇ ਮਰਜ਼ੀ ਲਾਓ, ਕਿਸੇ ਘਰ ਦੇ ਸਾਧਨ ਪ੍ਰਤੀ ਲਾਓ, ਬੱਚਿਆਂ ਦੀ ਫੀਸਾਂ ਪ੍ਰਤੀ ਲਾਓ, ਕੋਈ ਸਮਾਗਮ ਹੋ ਰਿਹਾ ਆਪਦੇ ਘਰਾਂ 'ਚ ਉੱਥੇ ਲਾਓ, ਤੁਹਾਡੀ ਮਰਜ਼ੀ ਹੈ, ਤੁਹਾਨੂੰ ਖੁੱਲੀ ਛੁੱਟੀ ਹੋਊਗੀ। ਨੌਜਵਾਨਾਂ ਲਈ
ਕਿਉਂਕਿ ਰੈਲੀਆਂ ਤਾਂ ਅਸੀਂ ਪਿਛਲੇ ਕਈ ਸਾਲਾਂ ਤੋਂ ਵੀ ਇੱਥੇ ਕਰਾਉਂਦੇ ਰਹੇ ਆ, ਪਰ ਜਿੱਡਾ ਇਕੱਠ ਹੋਇਆ ਇੱਥੇ, ਗੁਰਬਾਜ ਜੀ ਇੱਕ ਮਿੰਟ ਲੈਣਾ, ਜਿੱਡਾ ਇੱਥੇ ਇਕੱਠ ਹੋਇਆ ਉਹਨਾਂ ਮੈਂ ਅੱਜ ਦੀ ਇਕੱਠ ਨਹੀਂ ਵੇਖਿਆ। ਉਹ ਕਹਿੰਦੇ ਕੋਈ ਬੁੜੀ ਸੀ, ਉਹਦੇ ਮੁੰਡੇ ਦਾ ਵਿਆਹ ਨਹੀਂ ਹੁੰਦਾ ਸੀ, ਉਹਨੂੰ ਕਹਿੰਦੇ ਪੀਰ ਬਤੋਈ ਦੀ ਕਬਰ ਤੇ ਭਾਈ ਤੂੰ ਤੇਲ ਪਾਇਆ ਕਰ। ਉਹ ਤੇਲ ਪਾਉਣ ਜਾਇਆ ਖਰੇ ਮੁੰਡਾ ਸੀ, ਕਹਿੰਦੇ ਪੀਰ ਬਤੋਈ ਦੀ ਕਬਰ ਤੇ ਤੇਲ ਪਾਇਆ ਕਰ। ਉਹ ਪੰਜ ਸੱਤ ਦਿਨ ਗਿਆ, ਉਹਨੂੰ ਮਗਰੋਂ ਆਵਾਜ਼ ਵੱਜ ਗਈ, ਕਹਿੰਦੇ ਭਾਈ ਤੇਰੀ ਮਾਂ ਮਰ ਗਈ। ਕਹਿੰਦਾ ਪੀਰ ਬਤੋਈ ਮੈਨੂੰ ਤਾਂ ਕੀ ਦੇਣੀ ਸੀ, ਮੇਰੇ ਪਿਓ ਵਾਲੀ ਵੀ ਖੋਈ। ਇਸ ਕਰਕੇ ਵੀਰੋ ਇਹ ਅਕਾਲੀ ਦਲ ਤੋਂ ਬਚਣ ਦੀ ਲੋੜ ਆ। ਤੁਹਾਨੂੰ ਪਤਾ ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਤੁਹਾਡੇ ਮੂਹਰੇ ਕਿਹੋ ਜਿਹੇ ਲੀਡਰ ਲਾਏ ਆ, ਕੀ ਉਹ ਲੋਕ ਘਰੇ ਬਾੜਨ ਵਾਲੇ ਲੋਕ ਆ ਯਾਰ? ਬੋਲੋ ਸੋ ਨਿਹਾਲ। ਐਡੇ ਅਸੀਂ ਵੀ ਯਾਰ ਸਰਪੰਚੀ ਕਰੀ ਆ, ਕ੍ਰਿਸ਼ਨ ਨੇ ਵੀ ਸਰਪੰਚੀ ਕਰੀ ਆ ਇੱਥੇ, ਤੁਹਾਨੂੰ ਪਤਾ ਨਾ ਅਸੀਂ ਨੇ ਕੋਠੇ ਇਕਬਾਲ ਨੇ ਵੀ ਕਰੀ ਆ, ਇਹਨੇ ਡੈਡੀ ਨੇ ਵੀ ਕਰੀ ਆ, ਦਾਦੇ ਨੇ ਵੀ ਕਰੀ ਆ, ਕਿੰਨੇ ਵਧੀਆ ਕੰਮ ਕੀਤੇ ਆ। ਕਦੇ ਕਿਸੇ ਨੂੰ ਲੜਾਇਆ? ਥਾਣਿਆਂ 'ਚ ਫੜਾਉਣ ਦਾ ਡਿਵਾਈਡ ਐਂਡ ਰੂਲ, ਲੋਕਾਂ ਨੂੰ ਪਾੜਦੇ ਆ ਤੇ ਲੋਕਾਂ ਨੂੰ ਲੁੱਟਦੇ ਆ। ਕਿਸੇ ਤੋਂ ਕਹਿੰਦਾ ਥਾਣੇਦਾਰ ਪੱਚੀ ਹਜ਼ਾਰ ਲੈਂਦਾ, ਥਾਣੇਦਾਰ ਨੂੰ ਦਿੰਦੇ ਆ ਪੰਜ ਹਜ਼ਾਰ, ਵੀਹ ਹਜ਼ਾਰ ਰੁਪਇਆ ਆਪਦੀ ਜੇਲ੍ਹ 'ਚ ਪਾਉਂਦੇ ਆ। ਕੀ ਉਹਨਾਂ ਦੇ ਟਰੱਕ ਚੱਲਦੇ ਸਾਂ ਜ਼ਮੀਨਾਂ ਬਣਾਈ ਜਾਂਦੇ ਆ? ਕੀ ਉਹਨਾਂ ਦੇ ਟਰੱਕ ਚੱਲਦੇ ਸਾਂ ਜ਼ਮੀਨਾਂ ਬਣਾਈ ਜਾਂਦੇ ਆ? ਦੱਸੋ ਅਸੀਂ ਕਿਵੇਂ ਪਿੱਛੇ ਜਾ ਵੜੇ? ਸੱਤ ਹਜ਼ਾਰ ਖੋਲੀ ਨਹੀਂ ਬਣਦੀ। ਮੇਰੇ ਮੋਟਰ ਬੱਟ ਦਾ ਹਾਲ ਦੇਖੋ, ਮੈਥੋਂ ਯਾਰ ਮੋਟਰਸਾਈਕਲ ਤੇਲ ਨਹੀਂ ਪੈਂਦਾ, ਅੱਜ ਉਹਨਾਂ ਦੀ ਕਾਰਾਂ ਚੱਲਦੀਆਂ। ਤੁਸੀਂ ਵੇਖ ਲਓ, ਚਰਨੇ ਵਰਗੇ ਬੈਠੇ ਆ ਕਾਂਗਰਸ 'ਚ, ਗੋਡੇ ਘਸ ਗਏ ਇਹਨਾਂ ਦੇ ਯਾਰ, ਇਹਨਾਂ ਦੇ ਗੋਡੇ ਘਸ ਗਏ ਜੀ। ਕੀ ਬਣਾਇਆ ਇਹਨਾਂ ਨੇ ਦੱਸੋ ਭਰਾਵੋ? ਸਾਨੂੰ ਅਣਖ ਦੀ ਲੋੜ ਆ। ਅੱਜ ਤੁਹਾਡੀ ਇਹੋ ਜਿਹੇ ਬੰਦਿਆਂ ਨਾਲ ਯਾਰੀ ਲੱਗ ਗਈ, ਕਹਿੰਦੇ ਬੁੱਲੇ ਸ਼ਾਹ ਯਾਰੀ ਉੱਥੇ ਲੱਗੇ ਜਿੱਥੇ ਦੋਸਤੀ ਨਿਭਾਉਣ ਦਾ ਜ਼ਰੂਰ ਦਸਤੂਰ ਹੋਵੇ। ਤੁਸੀਂ ਉਹੋ ਜਿਹੇ ਬੰਦਿਆਂ ਨਾਲ ਤੁਹਾਡੀ ਜੀਤਮਹਿੰਦਰ ਸਿੰਘ ਤਲਵੰਡੀ ਸਾਬੋ ਜਾਵੜੇ ਇੱਕ ਵਾਰੀ ਯਾਦ ਤੇ ਚਾਰ ਵਾਰੀ ਐਮਐਲਏ ਰਹੇ ਆ। ਸਿੱਧੂ ਸਾਹਿਬ, ਮੈਂ ਦੱਸਣਾ ਚਾਹੁੰਦਾ, ਜਦੋਂ ਤੁਹਾਡੇ ਕੋਲੇ ਪਝੱਤਰ ਇਕਤਾਲੀ ਗੱਡੀ ਹੁੰਦੀ ਸੀ।